ਦੋਸਤੋ, ਸਾਡੇ ਚੈਨਲ DisccoverPlus ਤੇ ਫੌਜੀ ਬਾਬਾ ਜੀ ਤੁਹਾਡਾ ਸਵਾਗਤ ਹੈ। ਇੱਕ ਭਖਦਾ ਮਸਲਾ ਚੱਲ ਰਿਹਾ ਹੈ। ਡਲੇਵਾਲ ਸਾਹਿਬ ਜੋ ਭੁੱਖ ਹੜਤਾਲ ਤੇ ਬੈਠੇ ਨੇ, ਕਾਫੀ ਦਿਨ ਹੋ ਗਏ ਨੇ, ਹਾਲਤ ਬਹੁਤ ਨਾਜ਼ੁਕ ਹੈ ਤੇ ਕਿਸੇ ਵੇਲੇ ਕੁਝ ਵੀ ਹੋ ਸਕਦਾ ਹੈ। ਫੇਸਬੁੱਕ, ਸੋਸ਼ਲ ਮੀਡੀਆ ਤੇ ਤਾਂ ਕਾਫੀ ਉਹਨਾਂ ਦਾ ਪ੍ਰਚਾਰ ਚੱਲ ਰਿਹਾ, ਉੱਥੇ ਪਹੁੰਚੋ, ਪਰ ਨਾ ਤਾਂ ਉੱਥੇ ਉਹ ਲੋੜੀਂਦੀ ਸਟਰੈਂਥ ਹੈ ਜੋ ਪਹਿਲਾਂ ਸੀ, ਜਿਸ ਨਾਲ ਏਕਾ ਦਿਖਾਇਆ ਜਾ ਸਕੇ, ਤੇ ਨਾ ਹੀ ਕੋਈ ਹੱਲ ਨਿਕਲਦਾ ਨਜ਼ਰ ਆਉਂਦਾ ਹੈ। ਤੇ ਕੀ ਇਹਦਾ ਹੱਲ ਕੀ ਹੈ? ਕੀ ਡਲੇਵਾਲ ਸਾਹਿਬ ਨੂੰ ਸ਼ਹੀਦੀ ਦੇ ਦੇਣੀ ਚਾਹੀਦੀ ਹੈ? ਬਿਲਕੁਲ ਨਹੀਂ। ਮਰ ਕੇ ਕੁਝ ਵੀ ਹਾਸਲ ਨਹੀਂ ਕੀਤਾ ਜਾਂਦਾ, ਮਰ ਕੇ ਸਿਰਫ ਸ਼ਹੀਦ ਹੀ ਬਣਿਆ ਜਾਂਦਾ। ਡਲੇਵਾਲ ਸਾਹਿਬ, ਤੁਸੀਂ ਵੀ ਇਹ ਸਮਝੋ, ਜਦੋਂ ਤੁਸੀਂ ਮਰ ਗਏ ਸਾਰੇ ਲੀਡਰ ਇੱਥੇ ਆਉਣਗੇ, ਤੁਹਾਡੀਆਂ ਸ਼ਹੀਦੀਆਂ ਦੇ ਨੂੰ ਖੱਟਣ ਦੀ ਕੋਸ਼ਿਸ਼ ਕਰਨਗੇ ਔਰ ਮਸਲਾ ਕਿਸਾਨੀ ਨੂੰ ਛੱਡ ਕੇ ਤੁਹਾਨੂੰ ਇਨਸਾਫ ਦਿਵਾਉਣ ਦਾ, ਤੁਹਾਡੇ ਘਰਦਿਆਂ ਨੂੰ ਕਿਸੇ ਨੂੰ ਸਰਕਾਰੀ ਨੌਕਰੀ ਦਿਵਾਉਣ ਦਾ, ਇਹ ਚੀਜ਼ਾਂ ਦਾ ਬਣ ਜਾਏਗਾ ਔਰ ਮੇਨ ਜੋ ਮਸਲਾ ਹੈ ਉਹ ਕਿਸਾਨੀ ਦਾ ਭੁੱਲ ਜਾਏਗਾ। ਹੁਣ ਕਿਸਾਨੀ ਦਾ ਮਸਲਾ ਬਿਲਕੁਲ ਠੰਡੇ ਬਸਤੇ ਵਿੱਚ ਕਿਉਂ ਪੈ ਗਿਆ? ਪਹਿਲੀ ਗੱਲ ਜਿਹੜੀ ਸੁਣ ਲਓ, ਤੁਹਾਡੇ 'ਚ ਏਕਾ ਨਹੀਂ ਹੈ। ਪੈਂਤੀ ਸੈਂਤੀ ਯੂਨੀਅਨਾਂ ਨੇ ਤੇ ਅੱਜ ਅੱਧੇ ਕੁ ਤੁਹਾਡੇ ਨਾਲ ਖੜੇ ਨੇ, ਅੱਧੇ ਕੁ ਮਨੋਂ ਖੜੇ ਨੇ, ਅੱਧੇ ਕੁ ਤੁਹਾਡੇ ਮਰਨ ਦੇ ਇੰਤਜ਼ਾਰ ਕਰ ਰਹੇ ਨੇ ਤਾਂ ਕਿ ਲੀਡਰਸ਼ਿਪ ਤੁਹਾਨੂੰ ਮਿਲ ਸਕੇ। ਸ਼ਹੀਦੀਆਂ ਦੇਣ ਨਾਲ ਕੁਝ ਨਹੀਂ ਹੁੰਦਾ। ਪਹਿਲਾਂ ਵੀ ਸੱਤ ਅੱਠ ਸੌ ਕਿਸਾਨਾਂ ਦੀਆਂ ਸ਼ਹੀਦੀਆਂ ਆਪਾਂ ਦੇ ਚੁੱਕੇ ਹਾਂ। ਲੜਾਈ ਹੋਸ਼ ਨਾਲ ਲੜਨੀ ਪੈਂਦੀ ਹੈ, ਇਸ ਤਰ੍ਹਾਂ ਲੜ ਕੇ ਕੋਈ ਲੜਾਈ ਦਾ ਹੱਲ ਨਹੀਂ ਨਿਕਲਦਾ। ਕਿਸਾਨਾਂ ਨੂੰ ਬਹੁਤ ਵੱਡੀ ਸਪੋਰਟ ਸੀ ਜਦੋਂ ਮੋਰਚਾ ਲੱਗਿਆ, ਹਰਿਆਣਾ, ਯੂਪੀ ਦੇ ਕਿਸਾਨ ਵੀ ਨਾਲ ਸੀ, ਪਰ ਅੱਜ ਸਿਚੁਏਸ਼ਨ ਬਦਲ ਗਈ ਹੈ। ਨਾ ਤਾਂ ਬਾਹਲੇ ਲੋਕ ਨਾਲ ਨੇ, ਨਾ ਹਰਿਆਣੇ ਦੇ ਲੋਕ ਨੇ ਤੇ ਨਾ ਯੂਪੀ ਦੇ ਲੋਕ ਨੇ। ਤੁਸੀਂ ਇਕੱਲੇ ਕਿਉਂ ਪੈ ਗਏ? ਗੱਲ-ਗੱਲ ਤੇ ਧਰਨਾ ਲਾਉਣਾ, ਗੱਲ-ਗੱਲ ਤੇ ਰੋਡ ਬਲੌਕ ਕਰਨੇ, ਸਾਲਾਂ ਤੱਕ ਰਸਤਿਆਂ ਨੂੰ ਰੋਕ ਕੇ ਰੱਖਣਾ, ਪਬਲਿਕ ਨੂੰ ਪਰੇਸ਼ਾਨ ਕਰਨਾ ਔਰ ਜਿੱਦ ਕਰਨੀ ਕਿ ਅਸੀਂ ਟਰੈਕਟਰ ਲੈ ਕੇ ਹੀ ਜਾਣਾ ਹੈ। ਹੁਣ ਵੀ ਤਾਂ ਆਪਾਂ ਮੰਨੇ ਹੀ ਆ ਕਿ ਬਿਨਾਂ ਟਰੈਕਟਰਾਂ ਤੋਂ ਦਿੱਲੀ ਜਾਣ ਨੂੰ ਤਿਆਰ ਆ, ਤੇ ਕਿਉਂ ਨਹੀਂ ਇਹ ਪਹਿਲਾਂ ਹੀ ਕੀਤਾ? ਦੇਖੋ, ਦਿੱਲੀ ਹੁਣ ਵੀ ਜਾਇਆ ਜਾ ਸਕਦਾ, ਟੈਕਸੀਆਂ 'ਚ, ਟ੍ਰੇਨਾਂ 'ਚ, ਬੱਸਾਂ 'ਚ ਜਾਇਆ ਜਾ ਸਕਦਾ। ਤੇ ਇਹ ਜਿੱਦਾਂ ਨੂੰ ਛੱਡੋ, ਕਿਉਂਕਿ ਹੁਣ ਸਰਕਾਰ ਜਿਸ ਨੂੰ ਤੁਸੀਂ ਹਰਾਉਣਾ ਚਾਹੁੰਦੇ ਹੋ ਉਹ ਸਮਝ ਚੁੱਕੀ ਹੈ ਕਿ ਤੁਸੀਂ ਹਾਰ ਗਏ ਹੋ ਔਰ ਤੁਹਾਡੇ ਹੱਥ ਪੱਲੇ ਕੁਛ ਨਹੀਂ ਹੈ, ਤੁਹਾਡੀ ਏਕਤਾ ਖਤਮ ਹੋ ਗਈ ਹੈ ਤੇ ਹੌਲੀ ਹੌਲੀ ਸਰਕਾਰ ਵੀ ਤੁਹਾਡੀ ਸ਼ਹੀਦੀ ਤੋਂ ਕੁਝ ਖੱਟਣ ਨੂੰ ਬੈਠੀ ਹੈ, ਕਿਉਂਕਿ ਹੋ ਸਕਦਾ ਕਿ ਤੁਸੀਂ ਜਿਹੜੇ ਭੜਕਾਊ ਲੋਕ ਤੁਹਾਡੇ ਨੇ ਸ਼ਹੀਦੀ ਤੇ ਕੁਝ ਗੜਬੜ ਕਰਨ ਤੇ ਸਰਕਾਰ ਰਾਸ਼ਟਰਪਤੀ ਰਾਜ ਲਾ ਕੇ ਸਾਂਭੇ ਹੋ ਜਾਏ ਤੇ ਸਾਰਾ ਕੁਝ ਜਿਹੜਾ ਦੁਬਾਰਾ ਬੈਕ ਟੂ ਜ਼ੀਰੋ ਹੋ ਜਾਏ। ਤੁਸੀਂ ਜਿਨ੍ਹਾਂ ਨਾਲ ਲੜਾਈ ਲੜ ਰਹੇ ਹੋ, ਅੱਜ ਦੇਖੋ ਉਹਨਾਂ ਦਾ ਵੋਟ ਸ਼ੇਅਰ ਲਗਾਤਾਰ ਪੰਜਾਬ 'ਚ ਵੱਧ ਰਿਹਾ ਹੈ, ਸਰਕਾਰ ਵਿੱਚ ਨੇ ਜੋ। ਤੇ ਇਸ ਕਰਕੇ ਲੜਾਈ ਲੜੋ, ਵੋਟਾਂ ਦੀ ਲੜਾਈ ਲੜੋ, ਲੋਕਾਂ ਨੂੰ ਆਪਣੇ ਨਾਲ ਜੋੜੋ। ਤੁਸੀਂ ਇੱਕ ਫੈਕਸ਼ਨ ਨੇ ਵੋਟਾਂ 'ਚ ਲੜਾਈ ਦੇਖੇ ਤੇ ਬੁਰੀ ਤਰ੍ਹਾਂ ਹਾਰ ਪ੍ਰਾਪਤ ਹੋਈ, ਤੇ ਲੋਕਾਂ ਨੂੰ ਡੈਮੋਕ੍ਰੈਟਿਕ ਤਰੀਕਿਆਂ ਨਾਲ ਆਪਦੇ ਨਾਲ ਲਾਓ, ਨਾ ਕਿ ਧਰਨੇ ਮੁਜ਼ਾਹਰੇ ਕਰਕੇ ਆਮ ਲੋਕਾਂ ਨੂੰ ਪਰੇਸ਼ਾਨ ਕਰਨ ਤੇ ਆਪਦੇ ਵਿਰੁੱਧ ਕਰੋ।
ਇਸ ਗੱਲ ਨੂੰ ਸਮਝੋ ਤੇ ਲੋਕਾਂ ਨੂੰ ਪਰੇਸ਼ਾਨ ਕਰਨਾ ਬੰਦ ਕਰੋ ਤੇ ਆਪਦੀ ਵੀ ਜਾਨ ਇਸ ਤਰ੍ਹਾਂ ਨਾ ਗਵਾਓ। ਤੁਸੀਂ ਬਹੁਤ ਸਿਆਣੇ ਸੂਝਵਾਨ ਲੀਡਰ ਹੋ ਤੇ ਕਿਸੇ ਤਰ੍ਹਾਂ ਆਰਗੇਨਾਈਜੇਸ਼ਨ ਨੂੰ ਇਕੱਠੇ ਕਰੋ, ਏਕਤਾ ਕਰੋ ਤੇ ਫਿਰ ਇਹ ਸਾਂਝੀ ਲੜਾਈ ਲੜੋ। ਸਾਡੀ ਵੀਡੀਓ ਪਸੰਦ ਆਈ ਤਾਂ ਦੇਖਣ ਲਈ ਧੰਨਵਾਦ। ਜਰੂਰ ਸ਼ੇਅਰ ਕਰੋ, ਅੱਗੇ ਲੋਕਾਂ ਨੂੰ ਦੱਸੋ ਵੀ ਇਸ ਮਸਲੇ ਦਾ ਹੱਲ ਸ਼ਹੀਦੀ ਨਹੀਂ ਹੈ, ਪਰ ਲੰਬੀ ਲੜਾਈ ਹੈ। ਜੈ- ਸਤਿ ਸ਼੍ਰੀ ਅਕਾਲ ਜੀ।